ਜਦੋਂ ਆਪ ਚੀਫ ਮਿਨਿਸਟਰ ਨਾਲ ਕਦੇ ਜਾਂਦੇ ਹੋ, ਟਰੈਵਲ ਕਰਦੇ ਹੋ, ਤੁਹਾਡਾ ਪੁਰਾਣਾ ਆੜੀ ਹੈ ਬਈ, ਬੰਦੇ ਨੂੰ ਘੰਟਾ ਡੇਢ ਤਾਂ ਨਹੀਂ ਸਬਰ ਜਿਹਾ ਆਉਂਦਾ ਮੁੜ ਕੇ ਵੀ ਫੀਲਿੰਗ ਜਿਹੀ ਤੇ ਰਹਿੰਦੇ ਹੋਵੋਗੇ ਤੁਸੀਂ ਵੀ ਯਾਰ ਮੁੱਖ ਮੰਤਰੀ ਕੋਲੋਂ ਆਏ ਆ, ਉਦੋਂ ਚਿੱਤ ਜਿਹਾ ਕਰਦਾ ਵੀ ਯਾਰ ਤਾਮ ਝਾਮ ਚ ਵੜ ਹੀ ਜਾਣਾ ਚਾਹੀਦਾ ਬੰਦੇ ਨੂੰ?
ਨਹੀਂ, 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 ਪਰ ਪਤਾ ਕੀ ਚੱਕਰ ਹੈ, ਜਿਹੜੇ ਮੁੱਖ ਮੰਤਰੀ ਸਾਹਿਬ ਆ ਸਾਡੇ, ਸਾਡੇ ਭਰਾ ਜੀ ਸਤਿਕਾਰਯੋਗ।
ਹਾਂ।
ਜਿਵੇਂ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਵੀ ਇੱਕ ਬੰਦਾ CM ਨੂੰ ਮਿਲਣ ਗਿਆ ਤਾਂ ਉਹ ਤਾਂ ਘੰਟੇ ਕੁ ਤਾਬ ਚ ਰਵੇ ਵੀ ਅਸੀਂ ਘੈਂਟ ਥਾਵੇਂ ਆਏ, ਬਟ ਸਾਡਾ CM ਹੀ ਨਹੀਂ ਮੰਨਦਾ ਹੋਵੇ 5 ਮਿੰਟ ਤੋਂ ਬਾਅਦ ਸਾਡੇ CM ਸਾਹਿਬ।
ਉਹ ਤੁਹਾਨੂੰ ਮਹਿਸੂਸ ਨਹੀਂ ਕਰਾਉਂਦਾ।
ਹਾਂ, ਉਹ ਸਾਨੂੰ ਮਹਿਸੂਸ ਹੀ ਨਹੀਂ ਹੋਣ ਦਿੰਦਾ। ਉਹਨਾਂ ਨੂੰ ਪਤਾ ਵੀ ਆਹ ਪਾਕ ਨਹੀਂ ਚੜ੍ਹਨ ਦੇਣੀ ਇਹਨਾਂ ਨੂੰ, ਹਨਾ? ਤਾਂ ਉਹ ਆਪਦੇ ਆਪ ਹੀ ਉਹ 5 ਕੁ ਮਿੰਟ 'ਚ ਜੇ ਆਲੇ ਦੁਆਲੇ ਕਾਇਦਾ ਕਾਨੂੰਨ, ਉਹਨਾਂ ਨੂੰ ਉਹੀ ਸੁਭਾਅ, ਜਦੋਂ ਉਦੋਂ ਬਿਨਾਂ ਖੜਨਾ ਤਾਂ ਉਹ ਉਵੇਂ ਨੇਚਰ ਹੈ ਜੀ।
ਤੁਹਾਨੂੰ ਮੁੱਖ ਮੰਤਰੀ ਬਣਨ ਤੋਂ ਬਾਅਦ ਭਗਵੰਤ ਮਾਨ ਦਾ ਫੋਨ ਆਇਆ ਸੀ ਵੀ ਬਿੰਨੂ ਯਾਰ ਮੈਨੂੰ ਗਾਲਾਂ ਗੂਲਾਂ ਕੱਢਿਆ ਕਰ ਲੋਕਾਂ ਕੋਲ, ਲੋਕ ਤੈਨੂੰ ਕੱਲ੍ਹ ਨੂੰ ਕੰਮ ਆਖਣਗੇ ਤੇ ਮੈਂ ਕਰਨਾ ਨਹੀਂ, ਤੇ ਇਸ ਕਰਕੇ ਮੈਨੂੰ ਪਹਿਲਾਂ ਹੀ ਕੱਢਣੇ ਸ਼ੁਰੂ ਕਰ ਦੇ।
ਮੈਂ ਸੱਚੀ ਗੱਲ ਸੁਣਾਉਣਾ, ਚਲੋ ਸੁਣਾਵਾਂ ਇੱਕ, ਸੁਣਾਵਾਂ ਇੱਕ ਮੈਂ।
ਮੈਨੂੰ ਪਤਾ ਲੱਗਿਆ ਉਹਨੇ ਪੱਕੇ ਆੜੀਆਂ ਨੇ ਇਹ ਗੱਲ ਕਹੀ ਹੈ।
ਮੈਂ ਮਾਨ ਸਾਹਿਬ ਨੂੰ ਨਾ, ਉਹ ਨਾ ਗਲਤ ਕੰਮ ਨਹੀਂ ਕਦੇ ਵੀ ਕਰਦੇ। ਮੇਰਾ ਤਾਂ ਕਦੇ ਇਦਾਂ ਮੈਂ ਨਾ ਕਦੇ ਕਿਹਾ ਜੀ। ਮੈਂ ਨਾ ਇੱਕ ਦੋ ਵਾਰੀ ਕਿਹਾ, ਮੈਂ ਕਿਹਾ ਫਲਾਣੀ ਚੀਜ਼ ਐਂ ਕਰ ਦਿਓ ਜੀ, ਫਲਾਣੀ ਚੀਜ਼ ਐਂ ਕਰ ਦਿਓ। ਕਹਿੰਦਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਮੈਂ ਕਿਹਾ ਕੀ? ਤੁਸੀਂ ਨਾ ਮੈਨੂੰ ਗਾਲਾਂ ਕੱਢ ਦਿਆ ਕਰੋ ਲੋਕਾਂ ਕੋਲੇ ਵੀ ਸਾਡੀ ਨਹੀਂ ਮੰਨਦਾ। ਮੈਂ ਕਿਹਾ ਇਹ ਤਾਂ ਕੱਢੀ ਜਾਂਦੇ, ਗਾਲਾਂ ਨਹੀਂ ਦੱਸੋ। ਉਹ ਬੜਾ ਬੜਾ ਹੱਸਦੇ ਹੱਸਦੇ ਰਹਿੰਦੇ ਜੀ ਇਹਨਾਂ ਗੱਲਾਂ ਤੋਂ। ਚਲੋ ਸ਼ੁਕਰ ਹੈ ਵਾਹਿਗੁਰੂ ਦਾ ਵੀ ਅਸੀਂ ਉਸ ਤਰੀਕੇ ਦਾ ਜਦੋਂ ਇਕੱਠੇ ਬਹਿੰਦੇ ਹਾਂ, ਕਦੇ ਪ੍ਰੈਸ਼ਰ ਨਹੀਂ ਦੇਖਿਆ ਇਸ ਚੀਜ਼ ਦਾ ਵੀ ਤੁਸੀਂ ਉਹਨਾਂ 'ਚ ਜਿਹੜਾ ਇੱਕ ਕਈ ਨਾ ਬਕਾਇਦਾ ਉਹ ਪਾਕ ਚਾੜ੍ਹ ਲੈਂਦੇ ਨੇ ਆਪਦੇ ਆਪ ਤੇ। ਇਹ ਅਹੁਦਾ ਜਿਹੜਾ ਇਹ ਨਾ ਜੀ ਜ਼ਿੰਮੇਵਾਰੀ ਹੈ ਬੇਸਿਕਲੀ, ਜਿਹੜੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਨਿਭਾਉਣੀ ਚਾਹੀਦੀ ਹੈ। ਪਰ ਉਹਨਾਂ ਨੇ ਕਦੇ ਵੀ ਇਹ ਜ਼ਿੰਮੇਵਾਰੀ ਨੂੰ ਆਪਦੇ ਆਪ ਤੇ ਪਾਕ ਨਹੀਂ ਚੜ੍ਹਨ ਦਿੱਤੀ ਵੀ ਹਾਂ ਵੀ ਉਸੇ ਔਰੇ 'ਚ ਬੈਠੇ ਰਹਿਣ ਏਦਾਂ ਕਰਕੇ, ਚਲੋ ਵੀ ਤੁਸੀਂ ਹੁਣ ਜਾਓ, ਫਲਾਣਾ ਆਓ, ਉਹ ਨਹੀਂ, ਉਹ ਫੀਲ।
ਤੁਹਾਨੂੰ ਫੋਨ ਆਉਂਦਾ, ਤੁਹਾਨੂੰ ਕਦੀ ਲੱਗਿਆ ਵੀ ਚੀਫ ਮਿਨਿਸਟਰ ਪੰਜਾਬ ਮੇਰੇ ਨਾਲ ਗੱਲ ਕਰ ਰਿਹਾ ਤੇ ਉਹ ਬਹੁਤ ਪਰੇਸ਼ਾਨੀ 'ਚ ਹੈ, ਜਾਂ ਹਜੇ ਵੀ ਉਹੀ ਅੰਦਾਜ਼ ਆ ਵੀ ਗੱਲਾਂ ਹਾਸੇ ਠੱਠੇ ਵਾਲੀਆਂ ਤੇ ਮਖੌਲ ਹੀ ਕਰਨੀ?
ਸਾਡਾ ਸੇਮ ਹੀ ਹੈ ਜੀ, ਸਾਡਾ ਅੰਦਾਜ਼ੇ ਬਿਆਨ ਉਹ ਸੇਮ ਹੀ ਹੈ ਜੀ। ਕਦੇ ਪ੍ਰੈਸ਼ਰਾਈਜ਼ ਮੇਰੇ ਖਿਆਲ 'ਚ ਨਾ ਉਹ ਬੰਦੇ ਆ ਜਿਹੜੇ ਜੀ ਮੇਰੇ ਖਿਆਲ 'ਚ ਉਹਨਾਂ ਨੇ ਇੰਨਾ ਵਕਤ ਹੰਢਾਇਆ, ਇੰਨੀ ਦੁਨੀਆ ਦੇਖੀ ਹੈ ਜੀ, ਵੀ ਜਿਹੜੇ ਜਦੋਂ ਕੋਈ ਮੁਸ਼ਕਲ ਆਵੇ ਉਹਨੂੰ ਵੀ ਹਾਸਿਆਂ 'ਚ ਫਲੋ 'ਚ ਬਹਾ ਕੇ ਲੈ ਜਾਣਾ, ਹਨਾ, ਮੁਸ਼ਕਲ ਨੂੰ ਆਪਦੇ ਨਾਲ ਬਹਾ ਕੇ ਲੈ ਜਾਣਾ। ਉਹਨਾਂ ਸਮਿਆਂ ਵਿੱਚ ਦੇਖਿਆ ਉਹਨਾਂ ਨੇ, ਔਖੀ ਘੜੀ ਵੀ ਬਹੁਤ ਦੇਖੀ ਹੈ, ਥੱਲੋਂ ਥੱਲੋਂ ਰੂਟ ਲੈਵਲ ਤੋਂ ਉੱਠੇ ਹੋਏ ਨੇ, ਤਾਂ ਵਧੀਆ ਲੱਗਦਾ, ਵਧੀਆ ਹੈ ਉਹਨਾਂ ਦਾ ਸੁਭਾਅ ਬੜਾ।
ਜਿਵੇਂ ਉਹ ਤੁਹਾਡੇ ਪੁਰਾਣੇ ਸਾਥੀ ਕਰਮਜੀਤ ਨੂੰ ਲੈ ਗਏ ਆ, ਕਦੀ ਤੁਹਾਨੂੰ ਨਹੀਂ ਕਿਹਾ ਵੀ ਬਿੰਨੂ ਤਿਆਰ ਰਹੀਂ ਜਾਂ ਤਿਆਰੀ ਵਰਤ ਲਾ?
ਹਾਂਜੀ। ਚੱਲਦੀਆਂ ਰਹਿੰਦੀਆਂ ਨੇ ਗੱਲਾਂ ਜੀ, ਪਰ ਇਦਾਂ ਦਾ ਕੁਛ 1% ਵੀ ਨਹੀਂ ਜੀ ਕਦੇ, ਨਾ ਇਦਾਂ ਦਾ ਮਾਹੌਲ ਮੇਰੇ ਨਾਲ ਬਣਿਆ ਜੀ। ਉਹ ਕਰਮਜੀਤ ਨਾਲ ਜ਼ਰੂਰ ਬਣਿਆ ਵੀ ਹਾਂ ਕਰਮਜੀਤ ਚੱਲ ਵੀ ਹੋਗਾ ਇਹ ਕਰੀਏ ਨਾ ਜੀ।
ਤੁਹਾਡੀ ਤੇ ਭਗਵੰਤ ਮਾਨ ਹੋਰਾਂ ਦੀ ਕਦੋਂ ਮੁਲਾਕਾਤ ਪਹਿਲੀ ਹੋਈ ਸੀ?
ਸਾਡੀ ਤਾਂ ਯੂਨੀਵਰਸਿਟੀ ਲੈਵਲ ਤੇ ਜੀ, ਜਦੋਂ ਯੂਨੀਵਰਸਿਟੀ ਸੀਗੇ, ਯੂਨੀਵਰਸਿਟੀ ਪੜ੍ਹਦੇ ਸੀ ਉਦੋਂ ਇਹ ਉੱਥੋਂ ਹਿਸਟ੍ਰੋਨਿਕਸ ਲੈ ਕੇ ਆਉਂਦੇ ਹੁੰਦੇ ਸੀ ਸੁਨਾਮ ਤੋਂ।
ਹਾਂ।
ਹੈ ਨਾ ਜੀ, ਸ਼ਹੀਦ ਊਧਮ ਸਿੰਘ ਕਾਲਜ ਸੁਨਾਮ ਤੋਂ। ਯੂਨੀਵਰਸਿਟੀ ਵਿੱਚ ਆ ਕੇ ਫਿਰ ਇਹ ਜਿੱਤਦੇ ਹੁੰਦੇ ਸੀਗੇ ਜੀ। ਉਦੋਂ ਮਿੱਠੀਆਂ ਮਿਰਚਾਂ ਸਾਰੀ ਇਹਨਾਂ ਦੀ ਪਹਿਲੀ ਕੈਸਟ ਆਈ ਸੀ, ਛੋਟੇ ਸੀ, ਪੱਗ ਬੰਨ੍ਹਦੇ ਸੀਗੇ ਉਦੋਂ।
ਠੀਕ ਹੈ।
ਤੇ ਮੈਂ ਯੂਨੀਵਰਸਿਟੀ ਪੜ੍ਹਦਾ ਸੀ, ਮੈਂ ਭੰਗੜਾ ਪਾਉਂਦਾ ਸੀ, ਅਸੀਂ ਫੁਲਕਾਰੀ ਕਰਾਉਂਦੇ ਸੀ, ਫੁਲਕਾਰੀ ਤੇ ਇਹਨਾਂ ਨੇ ਆਉਣਾ। ਫਿਰ ਸਾਡੇ ਡਾਇਰੈਕਟਰ ਦਲਜੀਤ ਸਿੰਘ ਹੁੰਦੇ ਸੀਗੇ, ਉਹਨਾਂ ਕੋਲੇ ਇਹਨਾਂ ਨੇ ਬਹਿ ਕੇ ਚਾਹ ਪੀਣੀ, ਫਿਰ ਇਹਨਾਂ ਦੀ ਗੱਲਾਂ ਸੁਣੀ ਜਾਣੀਆਂ ਵੀ ਬਹੁਤ ਘੈਂਟ ਹੈ।
ਅੱਛਾ।
ਹੈ ਨਾ ਜੀ, ਉਹ ਦੀ ਸਾਡੀ ਯਾਰੀ ਹੈ ਜੀ।